ਜਿੰਦਾਬਾਦ! ਭਾਰਤ ਮਾਤਾ ਕੀ
ਭਾਰਤ ਮਾਤਾ ਕੀ
ਭਾਰਤ ਮਾਤਾ ਕੀ, ਭਾਰਤ ਮਾਤਾ ਕੀ ਜੈ! ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ! ਬੋਲੇ ਸੋ ਨਿਹਾਲ।
ਮੈਮ, ਅੱਜ ਰਾਜਪੁਰੇ ਦੇ ਵਿੱਚ ਇੱਕ ਨਵੀਂ ਚੀਜ਼ ਹੋਈ ਹੈ, ਇਹਦੇ ਬਾਰੇ ਕੀ ਕਹੋਗੇ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਆਜ਼ਾਦੀ ਦਿਵਸ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ। ਫਿਰ ਇੱਕ ਮੇਰਾ ਸੁਪਨਾ ਸੀ ਕਿ ਜਦੋਂ ਰਾਜਪੁਰਾ ਜਿਹੜਾ ਗੇਟਵੇ ਆਫ ਪੰਜਾਬ ਹੈ, ਜਦੋਂ ਆਵੇ ਤਾਂ ਕੋਈ ਨਵੀਂ ਚੀਜ਼ ਹੋਵੇ, ਤਾਂ ਅੱਜ ਅਸੀਂ ਆਜ਼ਾਦੀ ਦਿਵਸ ਤੇ ਇੱਥੇ ਇੱਕ ਸੌ ਪੰਦਰਾਂ ਫੁੱਟ ਉੱਚਾ ਤਿਰੰਗਾ ਲਗਾ ਰਹੇ ਹਾਂ। ਤਿਰੰਗਾ ਸਾਡੀ ਸ਼ਾਨ ਹੈ ਔਰ ਜਦੋਂ ਵੀ ਕੋਈ ਪੰਜਾਬ 'ਚ ਆਊਗਾ ਤਾਂ ਰਾਜਪੁਰੇ ਐਂਟਰ ਕਰਦੇ ਹੀ ਸਾਡਾ ਤਿਰੰਗਾ ਪਹਿਲਾਂ ਉਹਨਾਂ ਦਾ ਉਹਨਾਂ ਦਾ welcome ਕਰੂਗਾ। ਔਰ ਤਿਰੰਗਾ ਸਾਡੀ ਸ਼ਾਨ ਹੈ, ਸਾਨੂੰ ਯਾਦ ਕਰਵਾਉਂਦਾ ਹੈ ਕਿ ਅਸੀਂ ਆਜ਼ਾਦੀ ਕਿਵੇਂ ਪ੍ਰਾਪਤ ਕੀਤੀ ਹੈ। ਔਰ ਰਾਜਪੁਰਾ ਹਲਕੇ ਲਈ ਮੈਂ ਕਹਿੰਦੀ ਹਾਂ ਬੜੇ ਮਾਣ ਦੀ ਗੱਲ ਹੈ ਕਿ ਅੱਜ ਇੱਥੇ ਇੱਕ ਸੌ ਪੰਦਰਾਂ ਫੁੱਟ ਉੱਚਾ ਝੰਡਾ ਇੱਥੇ ਲਗਾਇਆ ਜਾ ਰਿਹਾ ਹੈ। ਕਿਹੜਾ ਪੁਲ?
ਔਰ ਇਹ ਮਲਾਸ ਨੂੰ ਜਿਹੜਾ ਕੱਟ ਮਿਲਣਾ ਸੀ ਆਪਾਂ ਨੂੰ।
ਇਹ ਤਾਂ ਸ- ਬਰਸਾਤਾਂ ਕਰਕੇ ਕੰਮ ਰੁਕਿਆ ਹੋਇਆ। ਬਰਸਾਤਾਂ ਤੋਂ ਬਾਅਦ ਨਾਲ ਦੀ ਨਾਲ ਕੰਮ ਸ਼ੁਰੂ ਹੋ ਜਾਊਗਾ। ਸਾਰੀਆਂ ਅਪਰੂਵਲਾਂ ਹੋ ਚੁੱਕੀਆਂ। ਮੈਂ ਤੁਹਾਨੂੰ ਇੱਕੋ ਹੀ ਗੱਲ ਕਹੀ ਹੈ, ਮੇਰੀ ਉਹ ਆਦਤ ਨਹੀਂ ਕਿ ਮੈਂ ਪਹਿਲਾਂ ਵੱਡੀਆਂ ਵੱਡੀਆਂ ਗੱਲਾਂ ਕਰਾਂ। ਜਿਹੜਾ ਕੰਮ ਹੋਣਾ ਹੈ, ਮੈਂ ਉਹੀ ਦੱਸਦੀ ਹਾਂ। ਇਹ ਵੀ ਕੰਮ ਬਹੁਤ ਜਲਦੀ ਸ਼ੁਰੂ ਹੋਣ ਜਾ ਰਿਹਾ।
ਕੋਈ ਹੋਰ ਨਵਾਂ ਪ੍ਰੋਜੈਕਟ ਲੈ ਕੇ
ਲੈ ਕੇ ਆ ਰਹੇ ਹਾਂ। ਪਹਿਲਾਂ ਪਹਿਲਾਂ ਦਾ ਕੋਈ ਫਾਇਦਾ ਨਹੀਂ ਹੈ, ਕੰਮ ਸ਼ੁਰੂ ਹੋਈ ਜਾਣਗੇ, ਤੁਸੀਂ ਦੇਖੀ ਜਾਓ। ਪਰ ਮੈਂ ਇੱਕੋ ਹੀ ਗੱਲ ਕਹੂੰਗੀ, ਮੇਰਾ ਇੱਕੋ ਹੀ ਮਕਸਦ ਹੈ, ਜੇ ਰਾਜਪੁਰਾ ਨੇ ਮੈਨੂੰ ਮੌਕਾ ਦਿੱਤਾ ਹੈ ਤਾਂ ਮੈਂ ਰਾਜਪੁਰਾ ਦੀ ਤਰੱਕੀ ਲਈ ਵੱਧ ਤੋਂ ਵੱਧ ਕੰਮ ਕਰਾਂ।
ਸਾਬਕਾ ਸਰਪੰਚ ਪਿੰਡ ਜਲਾਲਪੁਰ, ਪ੍ਰਧਾਨ Ex Army Welfare Committee Punjab. ਅੱਜ ਜਿਹੜਾ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਸਾਡੇ ਰਾਜਪੁਰਾ ਦੇ ਵਿੱਚ ਜਿਹੜਾ ਅੱਜ ਤਿਰੰਗਾ ਲਹਿਰਾਇਆ ਗਿਆ, ਜਿਸ ਥਾਂ ਤੇ ਅਸੀਂ ਖੜੇ ਹਾਂ, ਇੱਕ ਸੌ ਪੰਦਰਾਂ ਫੁੱਟ ਉੱਚਾ, ਸਾਡੀ ਭੈਣ ਮੈਡਮ ਨੀਨਾ ਮਿੱਤਲ ਐਮਐਲਏ ਸਾਹਿਬ ਨੇ ਜਿਹੜਾ ਝੰਡਾ ਲਹਿਰਾਇਆ, ਸਾਡੇ ਰਾਜਪੁਰੇ ਦੀ ਇਹਦੇ ਨਾਲ ਬਹੁਤ ਸ਼ਾਨ ਵਧੀ ਹੈ। ਸੋ ਬਹੁਤ ਬਹੁਤ ਮੈਂ ਸਾਰੇ ਦੇਸ਼ ਵਾਸੀਆਂ ਨੂੰ ਫਿਰ ਵਧਾਈ ਦਿੰਦਾ ਹਾਂ।
ਸਾਰੇ ਇਲਾਕਾ ਵਾਸੀਆਂ ਨੂੰ ਇੰਡੀਪੈਂਡੈਂਸ ਡੇ ਦੀ ਵਧਾਈ ਦਿੰਦਾ ਹਾਂ ਤੇ ਨਾਲ ਜਿਹੜਾ ਇਹ ਇੱਕ ਝੰਡਾ ਜਿਹੜਾ ਮੇਨ ਚੌਂਕ ਤੇ, ਜਿਹਦੀ ਉਚਾਈ ਇੱਕ ਸੌ ਪੰਦਰਾਂ ਫੁੱਟ ਹੈ, ਜਿਹੜੀ ਕਿ ਬੜੀ ਮਿਹਨਤ ਦੇ ਨਾਲ ਐਮਐਲਏ ਨੀਨਾ ਮਿੱਤਲ ਜੀ ਤੇ ਲਵੀਸ਼ ਮਿੱਤਲ ਜੀ ਤੇ ਅਜੇ ਮਿੱਤਲ ਜੀ ਦੀ ਕੜੀ ਮਿਹਨਤ ਦੇ ਨਾਲ ਤੇ ਸਾਰੇ ਬਾਕੀ ਰਾਜ ਦੇ ਵਾਸੀਆਂ ਦੇ ਨਾਲ ਤੇ ਉਹਨਾਂ ਦੀ ਟੀਮ ਦੇ ਨਾਲ ਇਹ ਜਿਹੜਾ ਇੱਕ ਝੰਡਾ ਇੰਨੇ ਉਚਾਈ ਤੇ ਲਾਇਆ ਗਿਆ ਹੈ ਔਰ ਉਹ ਵੀ ਇੰਡੀਪੈਂਡੈਂਸ ਡੇ ਤੇ, ਇਸ ਦੀ ਸਾਰੇ ਇਲਾਕਾ ਨੂੰ ਬੜੀ ਬੜੀ ਵਧਾਈ ਦਿੰਦਾ ਹਾਂ।